ਵਿਕਾਸ ਬੋਲੇਗਾ? ਲਓ ਜੀ, ਆਪਾਂ ਹੈਗਾ ਮੂਰਤੀਕਾਰ ਵਿਕਾਸ ਕੋਲ, ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਮੂਰਤੀਆਂ ਕਲਾਕਾਰੀ ਵਿਖਾਉਂਦੇ ਆ। ਆਹ ਦੇਖੋ, ਸਾਰੀ ਵਿਕਾਸ ਦੀ ਕਲਾਕਾਰੀ ਆ। ਵਿਕਾਸ, ਇਹ ਤੈਂ ਬਣਾਈਆਂ ਨੇ ਸਾਰੀਆਂ, ਹੈਂ? ਵਿਕਾਸ, ਤੇਰੀ ਕਲਾਕਾਰੀ ਆ ਇਹ? ਵਿਕਾਸ ਆ ਜਿਹੜਾ ਇਹ ਬਣਾਉਂਦਾ ਇੱਥੇ। ਇਹ ਹੈਗਾ ਆਨੰਦਪੁਰ ਕੇਸੋ ਨਹੀਂ, ਅਨਾਜ ਮੰਡੀ ਕੋਲ, ਸਰਹੰਦ ਰੋਡ, ਪਟਿਆਲਾ। ਘੋੜੇ ਆ ਦੇ ਪੇਰ ਦੀ। ਵਿਕਾਸ ਦਾ ਨੰਬਰ ਵੀ ਛੱਡਾਂਗੇ ਤੁਹਾਡੇ ਕੋਲ। ਇਹ ਕਿਸਾਨ ਬਲਦਾਂ ਨੂੰ ਹੱਕ ਰਿਹਾ। ਲਓ ਜੀ, ਗਣੇਸ਼ ਮਹਾਰਾਜ ਜੀ ਬੈਠੇ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਬੈਠੇ ਆ। ਭਗਤ ਸਿੰਘ ਜੀ ਹੋਣੀ ਖੜ੍ਹੇ ਆ, ਸਰਦਾਰ ਭਗਤ ਸਿੰਘ। ਵਿਕਾਸ, ਨੰਬਰ ਬੋਲ ਦੇ ਤੇਰਾ, ਜੇ ਬੰਦੇ ਨੇ ਬਣਾਉਣੀ ਹੁਣ ਬੋਲ।
ਮੇਰਾ ਨੰਬਰ ਹੈ 8146887178।
8146887178। ਇਹ ਵਿਕਾਸ ਆ ਮੂਰਤੀਕਾਰ, ਜਿੰਨੀਆਂ ਵੀ ਮੂਰਤੀਆਂ ਦੇਖੀਆਂ ਵਿਕਾਸ ਨੇ ਬਣਾਈਆਂ ਵੀਆਂ ਨੇ ਆਨੰਦਪੁਰ ਕੇਸੋ ਮੰਡੀ ਦੇ ਨਾਲ। ਕਿਉਂ ਵਿਕਾਸ? ਕਹਿ ਦੇ ਵੀ ਇੱਕ ਵਾਰੀ ਜ਼ਰੂਰ ਆਓ, ਹੈਂ?
ਜ਼ਰੂਰ ਆਓ ਜੀ, ਬਣਵਾਓ। ਔਰ ਸ਼ੋਪੀਸ ਪਾਰਕ 'ਚ, ਕੋਠੇ ਦੇ ਉੱਪਰ ਤੇ ਸਕੂਲ 'ਚ, ਗੁਰਦੁਆਰੇ ਵਾਸਤੇ, ਗੁੰਬਦ ਵਗੈਰਾ ਹੋ ਗਏ, ਪਾਲਕੀ ਸਾਹਿਬ ਹੋ ਗਏ, जो मर्जी बनवा सकते हैं।
ਪਾਰਕ ਲਈ,
फोटो दे के किसी का तस्वीर बनवा सकते हैं।
ਅੱਛਾ, ਇੰਨੀ ਕਲਾਕਾਰੀ ਆਪਣੇ 'ਚ ਆ। ਦੇਖੋ ਵੀ ਵਿਕਾਸ ਕਹਿੰਦਾ ਤੁਸੀਂ ਫੋਟੋ ਦਿਖਾ ਕੇ ਉੱਦਾਂ ਦੀ ਉਹ ਬਣਵਾ ਸਕਦੇ ਹੋ।
ਲੇਕਿਨ ਟਾਈਮ ਲੱਗੂਗਾ।
ਟਾਈਮ ਲੱਗੂਗਾ ਪਰ ਬਣੂਗੀ ਹੂਬਹੂ। ਆਹ ਬਾਜ ਬਣਾਇਆ ਦੇਖੋ ਵਿਕਾਸ ਨੇ।
ਤਿਆਰ ਕਰਨਾ। ਆਹ ਤਿਆਰ ਕਰਿਆ ਵਾ, ਦਿਖਾ ਦਿੰਦੇ ਆ। ਲਓ ਜੀ, ਵਿਕਾਸ ਕੋਲ ਆਓ। ਆਹ ਇਹਦੀ ਫੋਟੋਆਂ ਦੇ ਦਿਖਾ ਦਿੰਦੇ ਆ। ਠੀਕ ਆ ਵਿਕਾਸ, ਮਿਲਦੇ ਆ। ਹੈ।